ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋਰਠ
ਹਾਂਜੀ, ਯਮਕੀ ਯਮਕ, ਵਿਸਰਾਮ ਤੇ ਹੈਗਾ ਚਿੰਤਾ ਮਨ ਤੇ।
ਸੋਰਠ ਮਹੱਲਾ ਨਾਵਾ। ਰੇ ਨਰ, ਇਹ ਸਾਚੀ ਜੀ ਆਧਾਰ। ਸਗਲ ਜਗਤ ਹੈ ਜੈਸੇ ਸੁਪਨਾ, ਬਿਨਸਤ ਲਗਤ ਨਾ ਬਾਰ।
ਸਗਲ ਜਗਤ ਹੈ ਜੈਸੀ ਸੁਪਨਾ, ਬਿਨਸਤ ਲਗਤ ਨਾ ਬਾਰ।
ਰਹਾਉ। ਬਾਰੂ ਭੀਤ ਬਨਾਈ ਰਾਚ ਪਾਚ।
ਹਾਂ, ਰਾਚ ਪਾਚ ਪੋਲਾ ਹੀ ਬੋਲਣਾ, ਰਚ ਪਚ ਕਸ ਕੇ ਨਹੀਂ ਬੋਲਣਾ।
ਰਹਿਤ ਨਹੀਂ ਦਿਨ ਚਾਰ। ਤੈਸੇ ਹੀ ਇਹ ਸੁਖ ਮਾਇਆ ਕੇ, ਉਰਜਿਓ ਕਹਾ ਗਵਾਰ। ਅਜਹੂ ਸਮਝ ਕਛ ਬਿਗਰਿਓ ਨਾਹਿਨ।
ਅਜਹੂ ਨਹੀਂ ਕਹਿਣਾ।
ਅਜਹੂ।
ਅਜਹੂ।
ਅਜਹੂ ਸਮਝ ਕਛ ਬਿਗਰਿਓ ਨਾਹਿਨ।
ਅਜਹੂ ਸਮਝ ਕਛ ਬਿਗਰਿਓ ਨਾਹਿਨ।
ਭਾਜ ਲੈ ਨਾਮ ਮੁਰਾਰ। ਕਹੋ ਨਾਨਕ ਨਿਜ ਮਤ ਸਾਧਨ ਕੋ।
ਹਾਂ, ਸਾਧਨ ਕੋ ਪੋਲਾ ਬੋਲਣਾ। ਕਹੋ ਨਾਨਕ ਨਿਜ ਮਤ ਸਾਧਨ ਕੋ।
ਭਾਖਿਓ ਤੋਹਿ ਪੁਕਾਰ।
ਸੋਰਠ ਮਹੱਲਾ ਨਾਵਾ। ਇਹ ਜਗ ਮੀਤ ਨਾ ਦੇਖਿਓ ਕੋਈ, ਸਗਲ ਜਗਤ ਆਪਣਾ ਸੁਖ ਲਾਗਿਓ, ਦੁਖ ਮੈਂ ਸੰਗ ਨ ਹੋਈ। ਰਹਾਉ। ਦਾਰਾ ਮੀਤ ਪੂਤ ਸੰਬੰਧੀ, ਸਗਰੇ ਧਨ ਸਿਓ ਲਾਗੇ। ਸਗਰੇ ਪਦ ਤੇ ਯਮਕ ਲਾ ਦੇਣੀ ਹੈ। ਦਾਰਾ ਮੀਤ ਪੂਤ ਸੰਬੰਧੀ, ਸਗਰੇ ਧਨ ਸਿਓ ਲਾਗੇ। ਜਬ ਹੀ ਨਿਰਧਨ ਦੇਖਿਓ ਨਰ ਕਉ, ਸੰਗ ਛਾੜ ਸਭ ਭਾਗੇ। ਕਹੋ ਕਹਾ ਯਾ ਮਨ ਬਉਰੇ ਕਉ। ਇਹ ਪਾਠ ਯਈਏ ਸਿਆਰੀ ਐੜੇ ਕੰਨਾ ਹੈ, ਇਸ ਨੂੰ ਸੰਪਰਦਾ ਦੇ ਵਿੱਚ ਯਾ ਕਰਾਇਆ ਜਾਂਦਾ ਹੈ, ਈੜੀ ਸਿਆਰੀ ਐੜੇ ਕੰਨਾ। ਕਹੋ ਬਿੰਦੀ ਉਚਾਰਨ ਕਰਨੀ ਹੈ, ਕਹੋ ਨਹੀਂ ਕਹਿਣਾ। ਕਹੋ ਕਹਾ ਯਾ ਮਨ ਬਉਰੇ ਕਉ। ਏਨ ਸਿਓ ਨੇਹੁ ਲਗਾਇਓ। ਦੀਨਾਨਾਥ ਸਕਲ ਭੈ ਭੰਜਨ, ਜਾਸ ਤਾ ਕੋ ਬਿਸਰਾਇਓ। ਸੁਆਨ ਪੂਛ ਜਿਉ ਭਇਓ ਨਾ ਸੂਧੋ, ਬਹੁਤ ਜਤਨ ਮੈਂ ਕੀਨੋ। ਸੁਆਨ ਪੂਛ ਜਿਉ, ਇੱਥੇ ਠਮਕ, ਭਇਓ ਨਾ ਸੂਧੋ, ਇੱਥੇ ਵਿਸਰਾਮ, ਬਹੁਤ ਜਤਨ ਮੈਂ ਕੀਨੋ। ਨਾਨਕ ਲਾਜ ਬਿਰਦ ਕੀ ਰਾਖੋ। ਨਾਨਕ ਪਦ ਤੇ ਯਮਕ ਲਾ ਦੇਣੀ ਹੈ। ਨਾਨਕ ਲਾਜ ਬਿਰਦ ਕੀ ਰਾਖੋ, ਨਾਮ ਤੁਹਾਰੋ ਲੀਨੋ।
ਸੋਰਠ ਮਹੱਲਾ ਨਾਵਾ। ਮਨ ਰੇ ਗਹਿਓ ਨਾ ਗੁਰ ਉਪਦੇਸ।
ਕਹਾ ਭਇਓ ਜੋ ਮੂਡ ਮੁਡਾਇਓ, ਭਗਵਾ ਕੀਨੋ ਭੇਸ। ਰਹਾਉ। ਸਾਚ ਛਾੜ ਕੈ ਝੂਠਹਿ ਲਾਗਿਓ, ਜਨਮ ਅਕਾਰਥ ਖੋਇਓ।
ਜਨਮ ਅਕਾਰਥ ਖੋਇਓ।
ਕਰ ਪਰਪੰਚ ਉਦਰ ਨਿਜ ਪੋਖਿਓ, ਪਾਸ ਕੀ ਨਿਆਈ ਸੋਇਓ। RAM RAM ਭਜਨ ਕੀ ਗਾਤ ਨਹੀਂ ਜਾਨੀ, ਮਾਇਆ ਹਾਥ ਬਿਕਾਨਾ। ਉਰਜ ਰਹਿਓ ਵਿਖਿਅਨ ਸੰਗ ਬੌਰਾ, ਨਾਮ ਰਤਨ ਬਿਸਰਾਨਾ। ਰਹਿਓ ਅਚੇਤ ਨਾ ਚੇਤਿਓ ਗੋਬਿੰਦ, ਬਿਰਥਾ ਔਦ ਸਿਰਾਨੀ। ਕਹੁ ਨਾਨਕ ਹਰ ਬਿਰਦ ਪਛਾਨੋ, ਭੂਲੇ ਸਦਾ ਪਰਾਨੀ।
ਸੋਰਠ ਮਹੱਲਾ ਨਾਵਾ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ।
ਜੋ ਨਰ, ਇਥੇ ਵਿਸਰਾਮ। ਦੁਖ ਮੈਂ ਦੁਖ ਨਹੀਂ ਮੰਨਣਾ, ਮੈਂ ਉਚਾਰਨ ਕਰਨਾ ਹੈ, ਮੈਂ ਨਹੀਂ ਕਹਿਣਾ ਹੈ।
ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਰਹਾਉ।
ਕੰਚਨ ਪਦ ਤੇ ਯਮਕ ਲਾ ਦੇਣੀ ਹੈ। ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ।
ਰਹਾਉ। ਨਹਿ ਨਿੰਦਿਆ ਨਹਿ ਉਸਤਤ ਜਾ ਕੈ, ਲੋਭ ਮੋਹ ਅਭਿਮਾਨਾ। ਹਰਖ ਸੋਗ ਤੇ ਰਹਿ ਨਿਆਰਾ।
ਅਬਮਾਨਾ ਬੱਬੇ ਨਾਲ ਨਹੀਂ ਬੋਲਣਾ, ਅਭਿਮਾਨਾ।
ਨਾਹਿ ਮਾਨ ਅਪਮਾਨਾ।
ਨੇ ਪੂਰੀ ਪੰਕਤੀ ਬੋਲੋ ਜੀ।
ਨਹੀਂ ਨਿੰਦਿਆ।
ਨਹਿ ਨਿੰਦਿਆ ਨਹਿ ਉਸਤਤ ਜਾ ਕੈ, ਲੋਭ ਮੋਹ ਅਭਿਮਾਨਾ। ਹਰਖ ਸੋਗ ਤੇ ਰਹਿ ਨਿਆਰਾ।
ਹਰਕ ਬੋਲਦਾ ਤੂੰ, ਹਾ ਖੱਖਾ ਬੋਲ।
ਹਰਖ। ਹਰਖ ਸੋਗ ਤੇ ਰਹਿ ਨਿਆਰਾ, ਨਾਹਿ ਮਾਨ ਅਪਮਾਨਾ। ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹਿ ਨਿਰਾਸਾ। ਕਾਮ ਕ੍ਰੋਧ ਜਿਹ ਪਰਸੈ ਨਾਹਿਨ, ਤਿਹ ਘਟ ਬ੍ਰਹਮ ਨਿਵਾਸਾ।
ਨਾਹਿਨ ਹਾਹੇ ਦੀ ਤੇ ਸਿਹਾਰੀ ਹੈ ਨਹੀਂ, ਨਾਹਨੇ।
ਕਾਮ ਕ੍ਰੋਧ ਜਿਹ ਪਰਸੈ ਨਾਹਨ, ਤਿਹ ਘਟ ਬ੍ਰਹਮ ਨਿਵਾਸਾ।
ਕੱਟ ਕਿੱਥੇ ਹੈ? ਘਾਟ ਹੈ ਘੱਗਾ।
ਤਿਹ ਘਟ ਬ੍ਰਹਮ ਨਿਵਾਸਾ। ਗੁਰ ਕਿਰਪਾ ਜਿਹ ਨਰ ਕਉ ਕੀਨੀ, ਤਿਹ ਇਹ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਓ, ਜੋ ਪਾਨੀ ਸੰਗ ਪਾਨੀ।
ਜਿਉ ਪਾਨੀ ਸੰਗ ਪਾਨੀ ਇਉ।
ਪਾਨੀ ਸੰਗ।
ਹਾਂ, ਜਿਉ ਪਾਨੀ ਸੰਗ ਪਾਨੀ। ਸੋਰਠ ਮਹੱਲਾ ਨਾਵਾ। ਪ੍ਰੀਤਮ ਜਾਨ ਲੇਹੁ ਮਨ ਮਾਹੀ। ਪ੍ਰੀਤਮ ਪਦ ਤੇ ਵਿਸਰਾਮ।
ਆਪਣੇ ਸੁਖ ਸਿਓ ਹੀ ਜਗ ਫਾਂਦਿਓ, ਕੋ ਕਾਹੂ ਕੋ ਨਾਹੀ। ਕੋ ਪਦ ਤੇ ਯਮਕ ਲਾ ਦੇਣੀ ਹੈ। ਕੋ ਕਾਹੂ ਕੋ ਨਾਹੀ। ਰਹਾਉ। ਸੁਖ ਮੈਂ ਆਨ ਬਹੁਤ ਮਿਲ ਬੈਠਤ, ਮੈਂ ਉਚਾਰਨ ਕਰਨਾ ਹੈ। ਰਹਿਤ ਚਹੂ ਦਿਸ ਘੇਰੈ, ਚਹੂ ਦਿਸ ਇਹ ਸੰਬੰਧਕ ਪਾਠ ਹੈ। ਰਹਿਤ ਚਹੂ ਦਿਸ ਘੇਰੈ। ਬਿਪਤ ਪਰੀ ਸਭ ਹੀ ਸੰਗ ਛਾਡਿਤ, ਕੋ ਨਾ ਆਵਤ ਨੇਰੈ। ਘਰ ਕੀ ਨਾਰ ਬਹੁਤ ਹਿਤ ਜਾਸਿਓ, ਸਦਾ ਰਹਿਤ ਸੰਗ ਲਾਗੀ। ਜਬ ਹੀ ਹੰਸ ਤਜੀ ਇਹ ਕਾਇਆ, ਪ੍ਰੇਤ ਪ੍ਰੇਤ ਕਰ ਭਾਗੀ। ਇਹ ਬਿਧ ਕੋ ਵਿਵਹਾਰ ਬਨਿਓ ਹੈ, ਜਾਸਿਓ ਨੇਹੁ ਲਗਾਇਓ। ਅੰਤ ਬਾਰ ਨਾਨਕ ਬਿਨ ਹਰ ਜੀ। ਅੰਤ ਬਾਰ ਨਾਨਕ, ਇਥੇ ਠਮਕ, ਬਿਨ ਹਰ ਜੀ। ਕੋ ਕਾਮ ਨ ਆਇਓ।
ਸੋਰਠ ਮਹੱਲਾ ਪਹਿਲਾ ਘਰ ਪਹਿਲਾ ਅਸ਼ਟਪਦੀਆ ਚੌਤੁਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਦੁਬਿਧਾ ਨਾ ਪੜੋ ਹਰ ਬਿਨ ਹੋਰ ਨਾ ਪੂਜੋ।
ਹਾਂਜੀ, ਪੜਾਓ ਪਾਠ ਉਚਾਰਨ ਕਰਨਾ ਹੈ, ਭਾਰਾ ਬੋਲਣਾ, ਪੜੋ ਨਹੀਂ ਕਹਿਣਾ। ਦੁਬਿਧਾ ਨਾ ਪੜੋ ਹੋਰ ਨਾ ਪੂਜੋ।
ਦੁਬਿਧਾ ਨਾ ਪੜੋ ਹੋ ਹਰ ਬਿਨ ਹੋਰ ਨਾ ਪੂਜੋ। ਮੜੈ ਮਸਾਨ ਨਾ ਜਾਈ, ਤ੍ਰਿਸ਼ਨਾ ਰਾਚ ਨਾ ਪਰ ਘਰ ਜਾਵਾ, ਤ੍ਰਿਸ਼ਨਾ ਨਾਮ ਬੁਝਾਈ।
ਜੀ ਤ੍ਰਿਸ਼ਨਾ ਰਾਚ ਨਾ ਪਰ ਘਰ ਜਾਵਾ, ਇਥੇ ਵਿਸਰਾਮ। ਤ੍ਰਿਸ਼ਨਾ ਨਾਮ ਬੁਝਾਈ, ਤ੍ਰਿਸ਼ਨਾ ਪਦ ਤੇ ਯਮਕ ਹੈ।
ਘਰ ਭੀਤਰ ਘਰ ਗੁਰੂ ਦਿਖਾਇਆ, ਸਹਿਜ ਰਤੇ ਮਨ ਭਾਈ। ਤੂੰ ਆਪੇ ਦਾਨਾ ਆਪੇ ਬੀਨਾ, ਤੂੰ ਦੇਵਹਿ ਮਤ ਸਾਈ।
ਮਤ ਪਦ ਤੇ ਠਮਕ ਲਾ ਦੇਣੀ ਹੈ। ਤੂੰ ਦੇਵਹਿ ਮਤ ਸਾਈ।
ਮਨ ਬੈਰਾਗ ਰਤੋ ਬੈਰਾਗੀ।
ਮਨ ਬੈਰਾਗ ਰਤਉ ਬੈਰਾਗੀ।
ਮਨ ਬੈਰਾਗ ਰਤੋ ਬੈਰਾਗੀ, ਸ਼ਬਦ ਮਨ ਵਿਦਿਆ ਮੇਰੀ ਮਾਈ।
ਸ਼ਬਦ ਮਨ ਵਿਦਿਆ ਮੇਰੀ ਮਾਈ।
ਸ਼ਬਦ ਮਨ ਵਿਦਿਆ ਮੇਰੀ ਮਾਈ, ਅੰਤਰ ਜੋਤ ਨਿਰੰਤਰ ਬਾਣੀ, ਸਾਚੇ ਸਾਹਿਬ ਸਿਉ ਲਿਵ ਲਾਈ। ਰਹਾਉ। ਅਸੰਖ ਬੈਰਾਗੀ ਕਹੈ ਬੈਰਾਗ, ਸੋ ਬੈਰਾਗੀ ਜੇ ਖਸਮੈ ਭਾਵੈ। ਹਿਰਦੈ ਸ਼ਬਦ ਸਦਾ ਭੈ ਰਚਿਆ, ਗੁਰ ਕੀ ਕਾਰ ਕਮਾਵੈ, ਏਕੋ ਚੇਤੈ ਮਨੁਆ ਨਾ ਡੋਲੈ, ਧਾਵਤ ਵਰਜ ਰਹਾਵੈ। ਸਹਜੇ ਮਾਤਾ ਸਦਾ ਰੰਗ ਰਾਤਾ, ਸਾਚੇ ਕੇ ਗੁਣ ਗਾਵੈ। ਮਨੁਆ ਪੌਣ ਬਿੰਦ ਸੁਖ ਵਾਸੀ, ਨਾਮ ਵਸੈ ਸੁਖ ਭਾਈ। ਜਿਹਬਾ ਨੇਤਰ ਸੂਤਰ ਸਚ ਰਾਤੇ।
ਜਿਹਬਾ ਨੇਤਰ ਸੂਤਰ, ਇੱਥੇ ਠਮਕ ਲਾ ਦੇਣੀ ਹੈ। ਸੱਚ ਰਾਤੇ।
ਜਿਹਬਾ ਨੇਤਰ ਸੂਤਰ ਸਚ ਰਾਤੇ।
ਜਿਹਵਾ ਯਾਨੀ ਜਿਹਵਾ ਰਸਨਾ, ਅੱਖਾਂ ਅਤੇ ਕੰਨ, ਸੱਚ ਰਾਤੇ।
ਜਾਲ ਬੂਝੀ ਤੁਜਹਿ ਬੁਝਾਈ।
ਇਹ ਪੋਲੇ ਹੀ ਪਦ ਬੋਲਨੇ ਹਨ। ਜਲ ਬੂਝੀ ਤੁਝੈ ਬੁਝਾਈ।
ਆਸ ਨਿਰਾਸ ਰਹੈ ਬੈਰਾਗੀ, ਨਿਜ ਘਰ ਤਾੜੀ ਲਾਈ। ਭਿਖਿਆ ਨਾਮ ਰੱਜੇ ਸੰਤੋਖੀ, ਅੰਮ੍ਰਿਤ ਸਹਿਜ ਪੀਆਈ। ਦੁਬਿਧਾ ਵਿੱਚ ਬੈਰਾਗ ਨਾ ਹੋਵੀ, ਜਬ ਲਗ ਦੂਜੀ ਰਾਈ। ਸਭ ਜਗ ਤੇਰਾ ਤੂੰ ਏਕੋ ਦਾਤਾ, ਅਵਰ ਨ ਦੂਜਾ ਭਾਈ। ਮਨ ਮੁਖ ਜੰਤ ਦੁਖ ਸਦਾ ਨਿਵਾਸੀ, ਮਨ ਮੁਖ ਜੰਤ ਦੁਖ ਸਦਾ ਨਿਵਾਸੀ, ਗੁਰਮੁਖ ਦੇ ਵਡਿਆਈ। ਅਪਰ ਅਪਾਰ ਅਗੰਮ ਅਗੋਚਰ, ਕਹਿਣਾ ਕੀਮ ਨ ਪਾਈ। ਸੁਨ ਸਮਾਦ ਮਹਾ ਪਰਮਾਰਥ, ਤੀਨ ਭਾਵਨ ਪਤ ਨਾਮੰ। ਮਸਤਕ ਲੇਖ ਜੀਆ ਜਗ ਜੋਨੀ, ਸਿਰ ਸਿਰ ਲੇਖ ਸਹਾਮੰ।
ਸਹਾਮੰ ਤੇ ਨਾਮੰ ਥੋੜੇ ਜਿਹੇ ਕੱਸ ਕੇ ਪਦ ਉਚਾਰਨ ਕਰਨੇ ਹਨ।
ਕਰਮ ਸੁਕਰਮ ਕਰਾਏ ਆਪੇ, ਆਪੇ ਭਗਤ ਦ੍ਰਿੜਾਮੰ।
ਸੁਕਰਮ ਪਾਠ ਇਕੱਠਾ ਹੀ ਹੈ।
ਕਰਮ ਸੁਕਰਮ ਕਰਾਏ ਆਪੇ, ਆਪੇ ਭਗਤ ਦ੍ਰਿੜਾਮੰ। ਮਨ ਮੁਖ ਝੂਠ ਲਹੈ ਭੈ ਮਾਨੰ, ਆਪੇ ਗਿਆਨ ਅਗਾਮੰ।
ਇਸੇ ਤਰ੍ਹਾਂ ਇਹ ਪਾਠ ਉਚਾਰਨ ਕਰਨਾ ਹੈ ਵੱਖਰਾ ਹੀ। ਮਨ ਮੁਖ ਝੂਠ ਲਹੈ, ਇੱਥੇ ਠਮਕ, ਭੈ ਮਾਨੰ, ਇੱਥੇ ਵਿਸਰਾਮ ਹੈ। ਆਪੇ ਗਿਆਨ ਅਗਾਮੰ, ਮਨਮੁਖ ਨਹੀਂ ਕਹਿਣਾ ਹੈ, ਵੱਖਰਾ ਪਾਠ ਹੈ।
ਜਿਨ ਚਾਖਿਆ ਸੇਈ ਸਾਧ ਜਾਣਨ, ਜਿਉ ਗੁੰਗੇ ਮਿਠਿਆਈ।
ਹਾਂਜੀ, ਮਠਿਆਈ ਉਚਾਰਨ ਕਰਨਾ ਹੈ। ਕਈ ਅਣਜਾਣ ਮਠਿਆਈ ਕਹਿ ਦਿੰਦੇ ਨੇ। ਦੋਵੇਂ ਸਿਹਾਰੀਆਂ ਜਿਹੜੀਆਂ ਨੇ, ਮੰਮੇ ਦੇ ਵੀ ਸਿਹਾਰੀ ਹੈ, ਠੱਠੇ ਦੇ ਵੀ ਹੈ, ਮਠਿਆਈ।
ਅਕਥੈ ਕਾ ਕਿਆ ਕਥੀਐ ਭਾਈ।
ਹਾਂ, ਥੋੜਾ ਜਿਹਾ ਕੱਸ ਕੇ, ਅਕਥੈ ਕਾ ਕਿਆ ਕਥੀਐ ਭਾਈ।
ਅਕਥੈ ਕਾ ਕਿਆ ਕਥੀਐ ਭਾਈ।
ਇਹ ਪਦ ਨਾ ਚਾਲ ਅਨੁਸਾਰ ਕਿਤੇ ਕੱਸ ਕੇ ਬੋਲੇ ਜਾਂਦੇ ਨੇ। ਅਕਥੈ ਕਾ ਕਿਆ ਕਥੀਐ ਭਾਈ।
ਅਕਥੈ ਕਾ ਕਿਆ ਕਥੀਐ ਭਾਈ, ਚਾਲਹੁ ਸਦਾ ਰਜਾਈ। ਗੁਰਦਾਤਾ ਮੇਲੇ ਤਾ ਮਤ ਹੋਵੈ, ਨਿਗੁਰੇ ਮਤ ਨਾ ਕਾਈ।
ਹਾਂਜੀ, ਨਿਗੁਰੇ ਇੱਥੇ ਯਮਕ ਲਾ ਦੇਣੀ ਹੈ, ਮਤ ਨਾ ਕਾਈ।
ਜਿਉ ਚਲਾਏ ਤਿਉ ਚੱਲਹਿ ਭਾਈ, ਹੋਰ ਕਿਆ ਕੋ ਕਰੇ ਚਤੁਰਾਈ। ਇਕ ਭਰਮ ਭੁਲਾਏ ਇਕ ਭਗਤੀ ਰਾਤੇ, ਤੇਰਾ ਖੇਲ ਅਪਾਰਾ। ਜਿਤ ਤੁਧ ਲਾਏ ਤੇਹਾ ਫਲ ਪਾਇਆ, ਤੂੰ ਹੁਕਮ ਚਲਾਵਣ ਹਾਰਾ। ਸੇਵਾ ਕਰੀ ਜੇ ਕਿਛ ਹੋਵੈ ਆਪਣਾ, ਜੀਉ ਪਿੰਡ ਤੁਮਾਰਾ।
ਇਹ ਵਿਸਰਾਮ ਇਸੇ ਤਰ੍ਹਾਂ ਧਿਆਨ ਨਾਲ ਲਾਉਣਾ ਹੈ। ਸੇਵਾ ਕਰੀ, ਇੱਥੇ ਠਮਕ, ਜੇ ਕਿਛ ਹੋਵੈ ਆਪਣਾ, ਇੱਥੇ ਵਿਸਰਾਮ ਲਾਉਣਾ ਹੈ। ਜੀਉ ਪਿੰਡ ਤੁਮਾਰਾ।
ਸਤਿਗੁਰ ਮਿਲਿਆ ਕਿਰਪਾ ਕੀਨੀ, ਅੰਮ੍ਰਿਤ ਨਾਮ ਆਧਾਰਾ।
ਅੰਮ੍ਰਿਤ ਨਾਮ ਆਧਾਰਾ।
ਸਤਿਗੁਰ ਮਿਲਿਆ ਕਿਰਪਾ ਕੀਨੀ, ਅੰਮ੍ਰਿਤ ਨਾਮ ਆਧਾਰਾ। ਗਗਨ ਅੰਤਰ ਵਾਸਿਆ ਗੁਣ ਪ੍ਰਗਾਸਿਆ, ਗੁਣ ਮਹਿ ਗਿਆਨ ਧਿਆਨੰ। ਨਾਮ ਮਨ ਭਾਵੈ ਕਹ ਕਹਾਵੈ, ਤਤੋ ਤਤ ਵਖਾਨੰ। ਸ਼ਬਦ ਗੁਰ ਪੀਰਾ ਗਹਿਰ ਗੰਭੀਰਾ, ਬਿਨ ਸਬਦੈ ਜਗ ਬੌਰਾਨੰ।
ਸ਼ਬਦ ਗੁਰ ਪੀਰਾ ਗਹਿਰ ਗੰਭੀਰਾ, ਬਿਨ ਸ਼ਬਦੈ ਜਗ ਬੌਰਾਨੰ।
ਪੂਰਾ ਬੈਰਾਗੀ ਸਹਿਜ ਸੁਭਾਗੀ, ਸਚ ਨਾਨਕ ਮਨ ਮਾਨੰ।
ਸੋਰਠ ਮਹੱਲਾ ਪਹਿਲਾ। ਤੇ ਤੁਕੀ। ਆਸਾ ਮਨਸਾ ਬੰਧਨੀ ਭਾਈ, ਕਰਮ ਧਰਮ ਬੰਦ ਕਾਰੀ।
ਬੰਦਕਾਰੀ ਵੱਖਰਾ ਪਾਠ ਕਰਨਾ ਹੈ। ਆਸਾ ਮਨਸਾ ਬੰਧਨੀ ਭਾਈ, ਕਰਮ ਧਰਮ ਬੰਦ ਕਾਰੀ।
ਪਾਪ ਪੁੰਨ ਜਗ ਜਾਇਆ ਭਾਈ, ਬਿਨਸੈ ਨਾਮ ਵਿਸਾਰੀ।
ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਪਾਪ ਪੁੰਨ ਜਗ ਜਾਇਆ ਭਾਈ, ਇੱਥੇ ਵਿਸਰਾਮ ਹੈ। ਬਿਨਸੈ ਇੱਥੇ ਯਮਕ ਲਾ ਦੇਣੀ ਹੈ, ਨਾਮ ਵਿਸਾਰੀ।
ਇਹ ਮਾਇਆ ਜਗ ਮੋਹਣੀ ਭਾਈ, ਕਰਮ ਸਭੇ ਵੇਕਾਰੀ। ਸੁਣ ਪੰਡਿਤ ਕਰਮਾਕਾਰੀ, ਜਿਤ ਕਰਮ ਸੁਖ ਊਪਜੈ ਭਾਈ, ਸੋ ਆਤਮ ਤਤ ਵਿਚਾਰੀ। ਰਹਾਉ। ਸਾਸਤ ਵੇਦ ਬਕੈ ਖੜੋ ਭਾਈ।
ਸਾਸਤ ਕਹਿਣਾ ਹੈ ਇਸ ਨੂੰ, ਸਾਸਤ ਨਹੀਂ ਕਹਿਣਾ।
ਸਾਸਤ।
ਸਾਸਤ ਵੇਦ ਬਕੈ ਖੜੋ ਭਾਈ, ਇੱਥੇ ਵਿਸਰਾਮ।
ਕਰਮ ਕਰਹੁ ਸੰਸਾਰੀ। ਪਾਖੰਡ ਮੈਲ ਨ ਚੂਕਈ ਭਾਈ, ਅੰਤਰ ਮੈਲ ਵਿਕਾਰੀ।
ਪਾਖੰਡ ਪਦ ਤੇ ਯਮਕ ਹੈ।
ਇਨ ਬਿਦ ਡੂਬੀ ਮਾਕੁਰੀ ਭਾਈ, ਊਡੀ ਸਿਰ ਕੈ ਭਾਰੀ।
ਊਂਡੀ।
ਊਂਡੀ।
ਊ ਤੇ ਬਿੰਦੀ ਲਾਉਣੀ ਹੈ। ਊਂਡੀ ਸਿਰ ਕੈ ਭਾਰੀ।
ਊਂਡੀ ਸਿਰ ਕੈ ਭਾਰੀ। ਦੁਰਮਤ ਘਣੀ ਵਿਗੂਤੀ ਭਾਈ, ਦੂਜੈ ਭਾਇ ਖੁਆਈ। ਬਿਨ ਸਤਿਗੁਰ ਨਾਮ ਨਾ ਪਾਈਐ ਭਾਈ, ਬਿਨ ਨਾਮੈ ਭਰਮ ਨਾ ਜਾਈ। ਸਤਿਗੁਰ ਸੇਵੇ ਤਾ ਸੁਖ ਪਾਏ ਭਾਈ, ਆਵਣ ਜਾਣ ਰਹਾਈ। ਸਾਚ ਸਹਿਜ ਗੁਰ ਤੇ ਊਪਜੈ ਭਾਈ, ਮਨ ਨਿਰਮਲ ਸਾਚ ਸਮਾਈ। ਗੁਰ ਸੇਵੇ ਸੋ ਬੂਝੈ ਭਾਈ, ਗੁਰ ਬਿਨ ਮਗ ਨਾ ਪਾਈ।
ਮਗ ਪੋਲਾ ਹੀ ਬੋਲਣਾ, ਮੱਗ ਨਹੀਂ ਕਹਿਣਾ ਹੈ।
ਜਿਸ ਅੰਤਰ ਲੋਭ ਕੇ ਕਰਮ ਕਮਾਵੈ ਭਾਈ, ਕੂੜ ਬੋਲ ਬਿਖ ਖਾਈ। ਪੰਡਿਤ ਦਹੀ ਵਿਲੋਈਐ ਭਾਈ।
ਹਾਂਜੀ, ਪੰਡਿਤ ਪਦ ਤੇ ਯਮਕ ਲਾ ਦੇਣੀ ਹੈ। ਪੰਡਿਤ ਦਹੀ ਬਿਲੋਈਐ ਭਾਈ।
ਵਿੱਚੋਂ ਨਿਕਲੈ ਤੱਥ।
ਹਾਂ, ਤੱਥ ਥੋੜਾ ਜਿਹਾ ਕਸ ਕੇ ਬੋਲਣਾ।
ਜਲ ਮਥੀਐ ਜਲ ਦੇਖੀਐ ਭਾਈ, ਇਹੋ ਜਗ ਏਹਾ ਵਥ।
ਵਥ ਵੀ ਕਸ ਕੇ ਬੋਲਣਾ ਹੈ, ਮਥੀਆ ਪੋਲਾ ਬੋਲਣਾ ਹੈ।
ਗੁਰ ਬਿਨ ਭਰਮ ਵਿਗੂਚੀਐ ਭਾਈ, ਘਾਟ ਘਾਟ ਦੇਵ ਅਲਖ। ਇਹੋ ਜਗ ਤਾਗੋ ਸੂਤ ਕੋ ਭਾਈ, ਦਹਿ ਦਿਸ ਬਾਧੋ ਮਾਇ। ਬਿਨ ਗੁਰ ਗਾਠ ਨਾ ਛੂਟਈ ਭਾਈ।
ਛੁੱਟਈ।
ਛੂਟਈ ਭਾਈ, ਥਾਕੇ ਕਰਮ ਕਮਾਏ। ਇਹੋ ਜਗ ਭਰਮ ਭੁਲਾਇਆ ਭਾਈ, ਕਹਿਣਾ ਕਿਛੂ ਨਾ ਜਾਏ। ਗੁਰ ਮਿਲਿਐ ਭਉ ਮਨ ਵਸੈ ਭਾਈ, ਭੈ ਮਰਣਾ ਸੱਚ ਲੇਖ। ਮੱਜਣ ਦਾਨ ਚੰਗਿਆਈਆ ਭਾਈ, ਦਰਗਹਿ ਨਾਮ ਵਿਸੇਖ। ਗੁਰ ਅੰਕਸ ਜਿਨ ਨਾਮ ਦ੍ਰਿੜਾਇਆ ਭਾਈ, ਮਨ ਵਸਿਆ ਚੂਕਾ ਭੇਖ। ਇਹੋ ਤਨ ਹਾਟ ਸਰਾਫ ਕੋ ਭਾਈ, ਵਖਰ ਨਾਮ ਅਪਾਰ। ਇਹੋ ਵਖਰ ਵਾਪਾਰੀ ਸੋ ਦ੍ਰਿੜੈ ਭਾਈ, ਗੁਰ ਸ਼ਬਦ ਕਰੇ ਵਿਚਾਰ। ਧੰਨ ਵਾਪਾਰੀ ਨਾਨਕਾ ਭਾਈ, ਮੇਲ ਕਰੇ ਵਾਪਾਰ।
ਸੋਰਠ ਮਹੱਲਾ ਪਹਿਲਾ। ਜਿਨੀ ਸਤਿਗੁਰ ਸੇਵਿਆ ਪਿਆਰੇ, ਤੇਨ ਕੇ ਸਾਥ ਤਰੇ।
ਇਹ ਵੱਖ।
ਤਿਨਾ ਠਾਕ ਨਾ ਪਾਈਐ ਪਿਆਰੇ, ਅੰਮ੍ਰਿਤ ਰਸਨ ਹਰੇ। ਬੂਡੇ ਭਾਰੇ ਭੈ ਬਿਨਾ ਪਿਆਰੇ, ਤਾਰੇ ਨਦਰ ਕਰੇ। ਭੀ ਤੂੰ ਹੈ ਸਾਲਾਹਣਾ ਪਿਆਰੇ, ਭੀ ਤੇਰੀ ਸਾਲਾਹ। ਦੋਵੇਂ ਭੀ ਜੋ ਪਦ ਹਨ, ਇਹਨਾਂ ਤੇ ਯਮਕ ਲਾ ਕੇ ਉਚਾਰਨ ਕਰਨਾ ਹੈ। ਵੇਣ ਬੋਹਿਥ ਭੈ ਡੁੱਬੀਐ ਪਿਆਰੇ, ਕੰਧੀ ਪਾਏ ਕਹਾਹ। ਇਹ ਧਿਆਨ ਨਾਲ ਉਚਾਰਨ ਕਰਨਾ, ਦੋਵੇਂ ਹਾਹੇ ਬੋਲਨੇ ਹਨ। ਕਹਾਹਾ ਇੱਕ ਕੰਨਾ ਵੱਧ ਨਹੀਂ ਲਾਉਣਾ, ਕਹਾਹ।
ਰਹਾਉ। ਸਾਲਾਹੀ ਸਾਲਾਹਣਾ ਪਿਆਰੇ, ਦੂਜਾ ਅਵਰ ਨਾ ਕੋਏ। ਮੇਰੇ ਪ੍ਰਭ ਸਾਲਾਹਨ ਸੇ ਭਲੇ ਪਿਆਰੇ, ਸ਼ਬਦ ਰਤੇ ਰੰਗ ਹੋਏ। ਤਿਸ ਕੀ ਸੰਗਤ ਜੇ ਮਿਲੈ ਪਿਆਰੇ, ਰਸ ਲੈ ਤਤ ਬਿਲੋਏ। ਪਤ ਪਰਵਾਨਾ ਸਾਚ ਕਾ ਪਿਆਰੇ, ਨਾਮ ਸੱਚਾ ਨੀਸਾਨ। ਆਇਆ ਲਿਖ ਲੈ ਜਾਵਣਾ ਪਿਆਰੇ, ਹੁਕਮੀ ਹੁਕਮ ਪਛਾਣ। ਗੁਰ ਬਿਨ ਹੁਕਮ ਨਾ ਬੂਝੀਐ ਪਿਆਰੇ, ਸਾਚੇ ਸਾਚਾ ਤਾਣ। ਹੁਕਮੈ ਅੰਦਰ ਨਿੰਮਿਆ ਪਿਆਰੇ, ਹੁਕਮੈ ਉਦਰ ਮਝਾਰ। ਹੁਕਮੈ ਪਦ ਤੇ ਯਮਕ ਲਾ ਕੇ, ਹੁਕਮੈ ਉਦਰ ਮਝਾਰ। ਹੁਕਮੈ ਅੰਦਰ ਜੰਮਿਆ ਪਿਆਰੇ, ਊਧੋ ਸਿਰ ਕੈ ਭਾਰ। ਗੁਰਮੁਖ ਦਰਗਹਿ ਜਾਣੀਐ ਪਿਆਰੇ, ਚੱਲੈ ਕਾਰਜ ਸਾਰ। ਹੁਕਮੈ ਅੰਦਰ ਆਇਆ ਪਿਆਰੇ, ਹੁਕਮੇ ਜਾਦੋ ਜਾਏ। ਹੁਕਮੇ ਬੰਨ ਚਲਾਈਐ ਪਿਆਰੇ। ਇਹ ਹੁਕਮੇ ਪਦ ਤੇ ਪਿੱਛੇ ਵੀ ਯਮਕ ਹੈ, ਇੱਥੇ ਵੀ ਯਮਕ ਹੈ। ਹੁਕਮੇ ਬੰਨ ਚਲਾਈਐ ਪਿਆਰੇ, ਮਨਮੁਖ ਲਹੈ ਸਜਾਏ। ਹੁਕਮੇ ਸ਼ਬਦ ਪਛਾਣੀਐ ਪਿਆਰੇ, ਦਰਗਹਿ ਪੈਦਾ ਜਾਏ। ਹੁਕਮੇ ਗਣਤ ਗਣਾਈਐ ਪਿਆਰੇ, ਹੁਕਮੇ ਹਉਮੈ ਦੋਏ। ਹੁਕਮੇ ਭਵੈ ਭਵਾਈਐ ਪਿਆਰੇ, ਅਵਗਣ ਮੁਠੀ ਰੋਏ। ਹੁਕਮ ਸਿਆਪੈ ਸਾਹ ਕਾ ਪਿਆਰੇ, ਹੁਕਮ ਸਿਆਪੈ ਸਾਹ ਕਾ ਪਿਆਰੇ, ਸੱਚ ਮਿਲੈ ਵਡਿਆਈ ਹੋਏ। ਆਖਣ ਔਖਾ ਆਖੀਐ ਪਿਆਰੇ, ਕਿਉ ਸੁਣੀਐ ਸਚ ਨਾਉ। ਜਿਨੀ ਸੋ ਸਾਲਾਹਿਆ ਪਿਆਰੇ, ਹਉ ਤੈਨ ਬਲਿਹਾਰੈ ਜਾਉ। ਇਹ ਜਿਨੀ ਤੈਨ ਇਹਨਾਂ ਦੇ ਹਲੰਤ ਨਹੀਂ ਹੈ। ਮੇਰੀ ਪੋਥੀ 'ਚ ਨੰਨੇ ਦੇ ਹਲੰਤ ਲੱਗੇ ਹੋਏ ਸਨ, ਪਰ ਕਟਾਏ ਹੋਏ ਹਨ। ਹਲੰਤਾਂ ਤੋਂ ਬਗੈਰ ਹੀ ਜਿਨੀ ਅਤੇ ਤਿੰਨ ਪਦ ਸ਼ੁੱਧ ਹੈ। ਨਾਉ ਮਿਲੈ ਸੰਤੋਖੀਆਂ ਪਿਆਰੇ, ਨਦਰੀ ਮੇਲ ਮਿਲਾਉ। ਕਾਇਆ ਕਾਗਦ ਜੇ ਥੀਐ ਪਿਆਰੇ, ਮਨ ਮਸ ਵਾਣੀ ਧਾਰ। ਲਲਤਾ ਲੇਖਨ ਸੱਚ ਕੀ ਪਿਆਰੇ, ਹਰ ਗੁਣ ਲਿਖੋ ਵਿਚਾਰ। ਧਨ ਲੇਖਾਰੀ ਨਾਨਕਾ ਪਿਆਰੇ, ਸਾਚ ਲਿਖੈ ਔਰ ਧਾਰ।
ਸੋਰਠ ਮਹੱਲਾ ਪਹਿਲਾ ਪਹਿਲਾ।
ਜੇ ਦੋ ਵਾਰੀ ਉਚਾਰਨ ਕਰਨਾ ਹੈ। ਸੋਰਠ ਮਹੱਲਾ ਪਹਿਲਾ ਪਹਿਲਾ।
ਦੋ ਤੁਕੀ। ਤੂੰ ਗੁਣ ਦਾਤਾ ਨਿਰਮਲੋ ਭਾਈ, ਨਿਰਮਲ ਨਾ ਮਨ ਹੋਏ।
ਨਿਰਮਲ ਨਾ ਮਨ ਹੋਏ।
ਹਮ ਅਪਰਾਧੀ ਨਿਰਗੁਣੇ ਭਾਈ, ਤੁਝ ਹੀ ਤੇ ਗੁਣ ਸੋਏ। ਮੇਰੇ ਸਤ ਮੇਰੇ ਪ੍ਰੀਤਮਾ ਤੂੰ ਕਰਤਾ ਕਰ ਵੇਖ।
ਇਹ ਵਿਸਰਾਮ ਪ੍ਰੀਤਮਾ ਪਦ ਤੇ ਲਾਉਣਾ ਹੈ। ਮੇਰੇ ਪ੍ਰੀਤਮਾ ਤੂੰ ਕਰਤਾ ਕਰ ਵੇਖ।
ਹਉ ਪਾਪੀ ਪਾਖੰਡੀਆ ਭਾਈ, ਮਨ ਤਨ ਨਾਮ ਵਸੇਖ।
ਜਿਹੜਾ ਭਾਈ ਪਦ ਹੈ ਥੋੜਾ ਜਿਹਾ ਨਖੇਰ ਕੇ ਹੀ ਪੜਨਾ ਹੈ। ਭਾਈ ਪਦ ਤੋਂ ਪਹਿਲਾਂ ਥੋੜਾ ਜਿਹਾ ਠਹਿਰਾ ਦੇ ਦੇਣਾ। ਹੋ ਪਾਪੀ ਪਾਖੰਡੀਆ ਭਾਈ।
ਹਉ ਪਾਪੀ ਪਾਖੰਡੀਆ ਭਾਈ, ਮਨ ਤਨ ਨਾਮ ਵਸੇਖ। ਰਹਾਉ। ਬਿਖ ਮਾਇਆ ਚਿਤ ਮੋਹਿਆ ਭਾਈ, ਚਤੁਰਾਈ ਪਤ ਖੋਏ। ਚਿਤ ਮਹਿ ਠਾਕੁਰ ਸਚ ਵਸੈ ਭਾਈ, ਜੇ ਗੁਰ ਗਿਆਨ ਸਮੋਏ। ਰੂੜਾ ਰੂੜਾ ਆਖੀਐ ਭਾਈ, ਰੂੜਾ ਲਾਲ ਚਲੂਲ।
ਜੀ ਰੂੜਾ ਲਾਲ ਚਲੂਲ, ਇਹ ਰੂੜਾ ਕਨੌੜੇ ਨਾਲ ਉਚਾਰਨ ਕਰਨਾ ਹੈ, ਰੂੜੋ ਨਹੀਂ ਕਹਿਣਾ, ਰੂੜਾ।
ਜੇ ਮਨ ਹਰ ਸਿਉ ਬੈਰਾਗੀਐ ਭਾਈ, ਦਰ ਘਰ ਸਾਚ ਅਭੂਲ। ਪਾਤਾਲੀ ਆਕਾਸ ਤੂੰ ਭਾਈ, ਘਰ ਘਰ ਤੂੰ ਗੁਣ ਗਿਆਨ। ਗੁਰ ਮਿਲਿਐ ਸੁਖ ਪਾਇਆ ਭਾਈ, ਚੂਕਾ ਮਨਹੁ ਗੁਮਾਨ। ਜਲ ਮਲ ਕਾਇਆ ਮਾਜੀਐ ਭਾਈ।
ਹਾਂਜੀ, ਜਲ ਮਲ ਕਾਇਆ ਮਾਜੀਐ ਭਾਈ।
ਭੀ ਮੈਲਾ ਤਨ ਹੋਏ, ਗਿਆਨ ਮਹਾਰਸ ਨਾਈਐ ਭਾਈ। ਮਨ ਤਨ ਨਿਰਮਲ ਹੋਏ, ਦੇਵੀ ਦੇਵਾ ਪੂਜੀਐ ਭਾਈ। ਕਿਆ ਮਾਗੋ ਕਿਆ ਦੇਹ, ਪਾਹਣ ਨੀਰ ਪਖਾਲੀਐ ਭਾਈ। ਜਲ ਮਹਿ ਬੂਡਹਿ ਤੇਹ। ਗੁਰ ਬਿਨ ਅਲਖ ਨ ਲਖੀਐ ਭਾਈ, ਜਗ ਬੂਡੈ ਪਤ ਖੋਏ। ਮੇਰੇ ਠਾਕੁਰ ਹਾਥ ਵਡਾਈਆ ਭਾਈ, ਜੈ ਭਾਵੈ ਤੈ ਦੇ। ਬਈਅਰ ਬਈਅਰ ਬੋਲੇ ਮੀਠੁਲੀ ਭਾਈ। ਸਾਚ ਕਹੈ ਪਿਰ ਭਾਏ, ਬਿਰਹੈ ਬੇਦੀ ਸਾਚ ਵਸੀ ਭਾਈ।
ਪਿਰ ਹੈ ਬਿੱਧੀ ਸੱਚ ਵਸੀ ਭਾਈ।
ਬਿਰਹੈ ਬੇਦੀ ਸਚ ਵਸੀ ਭਾਈ। ਅਧਿਕ ਰਹੀ ਹਰ ਨਾਏ। ਸਭ ਕੋ ਆਖੈ ਆਪਣਾ ਭਾਈ, ਗੁਰ ਤੇ ਬੁੱਝੈ ਸੁਜਾਨ।
ਜੋ ਬੀਦੇ ਸੇ ਉਬਰੇ ਭਾਈ।
ਜੋ ਬੀਦੇ ਸੇ ਉਬਰੇ ਭਾਈ।
ਸ਼ਬਦ ਸੱਚਾ ਨੀਸਾਨ ਈਦਨ ਅਧਿਕ ਸਕੇਲੀਐ ਭਾਈ। ਪਾਵ ਕਰੰਚਕ ਪਾਏ ਖਿਨ ਪਲ ਨਾਮ ਹਿਰਦੈ ਵਸੈ ਭਾਈ। ਨਾਨਕ ਮਿਲਨ ਸੁਭਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।